ਤੁਹਾਡੇ ਜੀਵਨ ਦੇ ਅੰਦਰ ਵੱਡੀ ਕਿਰਪਾ ਕੰਮ ਕਰੇਗੀ। ਇੱਥੇ ਕਲਾਮ ਦੇ ਵਿੱਚ ਪੜ੍ਹਿਆ ਗਿਆ, ਯੂਨਾਹ ਦੀ ਪੋਥੀ, ਉਹਦੇ ਪਹਿਲਾ ਅਧਿਆਇ ਦੇ ਵਿੱਚੋਂ। ਜਿਵੇਂ ਤੁਸੀਂ ਇਸ ਕਲਾਮ ਨੂੰ ਪੜ੍ਹਦੇ ਜੋ, ਘਰ ਵਿੱਚ ਵੀ ਜਾ ਕੇ ਪੜ੍ਹੋਗੇ, ਹੁਣ ਵੀ ਤੁਸੀਂ ਸਮਝ ਰਹੇ ਜੋ, ਸਮਝੋਗੇ ਕਿ ਯੂਨਾਹ ਨੂੰ ਖੁਦਾ ਨੇ ਭੇਜਿਆ ਵੀ ਜਾ, ਜਾ ਕੇ ਨਿਨਵਾ ਦੇ ਵਿੱਚ ਪ੍ਰਚਾਰ ਕਰ, ਉਹਨਾਂ ਦਾ ਪਾਪ ਵਧ ਗਿਆ। ਪਰ ਯੂਨਾਹ ਜਿਹੜਾ ਸੀ, ਉਹ ਰੱਬ ਦੀ ਨਾਫਰਮਾਨੀ ਕੀਤੀ ਤੇ ਚੱਲ ਤਰਸੀਸ ਵੱਲ ਨੂੰ ਗਿਆ, ਹੋਰ ਪਾਸੇ ਨੂੰ ਚਲਾ ਗਿਆ। ਹੋਰ ਪਾਸੇ ਨੂੰ ਜਦੋਂ ਤੁਰ ਪਿਆ, ਸੋਚਦਾ ਮੈਂ ਐਵੇਂ ਇੱਧਰ ਜਾਂਦਾ ਰਵਾਂ। ਖੁਦਾ ਦਾ ਨਾਫਰਮਾਨੀ ਕਰਨ ਦੇ ਨਾਲ ਦੇਖੋ ਕਿੰਨਾ ਬੋਝ ਆਇਆ। ਹੁਣੇ ਪੜ੍ਹਿਆ ਗਿਆ ਆ ਕਿ ਜਦੋਂ ਬੇੜੇ ਦੇ ਵਿੱਚ ਬੈਠਾ, ਸਮੁੰਦਰ ਜਿਹੜਾ ਆਪਣੀਆਂ ਲਹਿਰਾਂ ਬਹੁਤ ਜ਼ਿਆਦਾ ਉੱਚੀਆਂ ਮਾਰ ਰਿਹਾ ਸੀ, ਇੱਥੋਂ ਤੀਕਰ ਕਿ ਜਿਹੜੇ ਮਲਾਹ ਸੀ ਉਸ ਸਮੁੰਦਰ ਦੇ ਵਿੱਚ ਬੇੜੇ ਨੂੰ ਚਲਾ ਰਹੇ, ਉਹ ਵੀ ਘਬਰਾ ਗਏ, ਉਹ ਵੀ ਡਰ ਗਏ ਵੀ ਹੁਣ ਕਿਤੇ ਇਹ ਬੇੜਾ ਹੀ ਨਾ ਡੁੱਬ ਜਾਵੇ, ਬੇੜਾ ਖਤਮ ਨਾ ਕਿਤੇ ਹੋ ਜਾਵੇ। ਉਹ ਸਾਰੇ ਲੋਕਾਂ ਨੂੰ ਕਹਿਣ ਲੱਗ ਪਏ, "ਉੱਠੋ, ਉੱਠੋ, ਦੁਆ ਕਰੋ, ਪ੍ਰਾਰਥਨਾ ਕਰੋ, ਪ੍ਰਭੂ ਦੇ ਅੱਗੇ ਦੁਹਾਈ ਦਿਓ।" ਔਰ ਸਾਰੇ ਦੁਹਾਈ ਦੇਣ ਲੱਗੇ। ਆਪਣਾ ਸਮਾਨ ਉਹਨਾਂ ਸਮੁੰਦਰ ਦੇ ਵਿੱਚ ਸੁੱਟ ਦਿੱਤਾ। ਪਰ ਉਹ ਇੱਕ ਦੂਜੇ ਨੂੰ ਠਾਲ ਕੇ ਦੁਆ ਕਰਨ ਲੱਗੇ, "ਉੱਠੋ, ਕੀ ਕਰੀਏ? ਦੁਆ ਕਰੀਏ।" ਬੋਲੇ ਹਾਲੇਲੂਇਆ, ਹਾਲੇਲੂਇਆ। ਅੱਜ ਭੈਣੋ, ਭਰਾਓ, ਬੱਚਿਓ, ਇਹ ਲਹਿਰਾਂ ਬਿਮਾਰੀਆਂ ਦੇ, ਤੂਫਾਨ, ਦੁੱਖਾਂ ਦੇ, ਕਸ਼ਟਾਂ ਦੇ, ਗਰੀਬੀ ਦੇ, ਇਹ ਮੁਸ਼ਕਲਾਂ ਦੇ ਤੂਫਾਨ ਜਿਹੜੇ ਆਉਂਦੇ ਆ ਨਾ, ਇਹਨਾਂ ਦੇ ਵਿੱਚੋਂ ਨਿਕਲਣ ਵਾਸਤੇ ਅੱਜ ਪਰਮੇਸ਼ਵਰ ਦੇ ਦਾਸ ਕਹਿੰਦੇ ਆ, ਉਹ ਜਾ ਜਾ ਕੇ ਹਿਲਾਉਂਦੇ ਆ ਵੀ ਉੱਠੋ, ਦੁਆ ਕਰੋ, ਇਹ ਕਿਤੇ ਸ਼ਾਂਤ ਹੋ ਜਾਏ ਤੁਹਾਡੇ ਤੋਂ ਬਿਮਾਰੀਆਂ ਦਾ ਤੂਫਾਨ, ਦੁੱਖਾਂ ਦਾ ਤੂਫਾਨ, ਕਸ਼ਟਾਂ ਦਾ ਤੂਫਾਨ। ਜਦੋਂ ਤੁਸੀਂ ਪੁਕਾਰੋਗੇ ਖੁਦਾ ਨੂੰ ਤੇ ਖੁਦਾ ਬਖਸ਼ਿਸ਼ ਕਰ ਦੇਗਾ। ਬੋਲੇ ਹਾਲੇਲੂਇਆ। ਪਰਮੇਸ਼ਵਰ ਰਹਿਮ ਕਰ ਦੇਗਾ। ਅੱਜ ਤੁਹਾਡੇ ਜੀਵਨ ਦੇ ਅੰਦਰ ਹੋ ਸਕਦਾ ਕਸ਼ਟ ਹੋਣ ਬਿਮਾਰੀਆਂ ਦੇ, ਦੁੱਖਾਂ ਦੇ, ਪਰ ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਆ ਕਿ ਨਾਫਰਮਾਨੀ। ਬੋਲੋ, ਉਹਦਾ ਕਾਰਨ ਵੀ ਤੁਸੀਂ ਰੱਬ ਦਾ ਕਹਿਣਾ ਨਹੀਂ ਮੰਨਦੇ। ਰੱਬ ਦਾ ਕਹਿਣਾ ਮੰਨੋ। ਜਦੋਂ ਕਪਤਾਨ ਗਿਆ ਥੱਲੇ, ਉਹਨੇ ਵੇਖਿਆ ਯੂਨਾਹ ਨੂੰ, ਕਹਿੰਦਾ, "ਉੱਠ ਭਲਿਆ, ਤੂੰ ਵੀ ਪੁਕਾਰ, ਦੁਆ ਕਰ। ਸਮੁੰਦਰ ਬੜਾ, ਲਹਿਰਾਂ ਠਾਠਾਂ ਮਾਰ ਰਹੀਆਂ।" ਤੇ ਜਦੋਂ ਉਹ ਬੰਦਾ ਉੱਠਿਆ ਫਿਰ ਰੱਬ ਦਾ, ਤੇ ਫਿਰ ਉਹਨੇ ਆਪਣੇ ਕੰਨ ਫੜ ਲਏ, ਕਹਿੰਦਾ, "ਮੈਂ ਹੀ ਪਾਪੀ ਹਾਂ।" ਉਹ ਫੇਰ ਵੀ ਉੱਥੋਂ ਦੇ ਲੋਕ ਬੜੇ ਧਰਮੀ, ਉਹਨਾਂ ਪਰਚੀਆਂ ਪਾਈਆਂ, ਪਰਚੀ ਫੇਰ ਵੀ ਯੂਨਾਹ ਦੀ ਨਿਕਲੀ। ਯੂਨਾਹ ਬੇਨਤੀ ਕਰਨ ਲੱਗਾ ਵੀ ਮੈਨੂੰ ਕੀ ਕਰੋ, ਸਮੁੰਦਰ ਦੇ ਵਿੱਚ ਸੁੱਟ ਦਿਓ, ਤੇ ਪਾਣੀ ਸ਼ਾਂਤ ਹੋ ਜਾਏਗਾ, ਪਾਣੀ ਠੀਕ ਹੋ ਜਾਏਗਾ, ਖਤਰਾ ਟਲ ਜਾਏਗਾ। ਔਰ ਜਿਹੜੇ ਲੋਕ ਆਪਣੇ ਪਾਪ ਮੰਨਦੇ ਆ, ਬੋਲੋ, ਜਿਹੜੇ ਆਪਣੇ ਪਾਪ ਮੰਨਦੇ ਆ ਤੇ ਆਪਣੇ ਪਰਮੇਸ਼ਵਰ ਦੇ ਅਧੀਨ ਹੋ ਜਾਂਦੇ ਆ, ਪ੍ਰਭੂ ਮਰਨ ਨਹੀਂ ਦਿੰਦਾ। ਬੋਲੋ, ਪਰਮੇਸ਼ਵਰ ਮਰਨ ਨਹੀਂ ਦਿੰਦਾ। ਖੁਦਾ ਦੁੱਖਾਂ ਚੋਂ ਕੱਢ ਲੈਂਦਾ ਹੈ। ਖੁਦਾ ਦੇ ਕਲਾਮ 'ਚ ਲਿਖਿਆ ਕਿ ਜਦੋਂ ਉਹਨੇ ਆਪਣੇ ਪਾਪ ਮੰਨੇ ਤੇ ਪਰਮੇਸ਼ਵਰ ਨੇ ਮੱਛੀ ਨੂੰ ਹੁਕਮ ਦਿੱਤਾ। ਪ੍ਰਭੂ ਨੇ ਆਪਣਾ ਕੰਮ ਲੈਣਾ ਮੇਥੋਂ ਤੁਹਾਥੋਂ। ਜਦੋਂ ਅਸੀਂ ਪ੍ਰਭੂ ਦਾ ਕਹਿਣਾ ਮੰਨਾਂਗੇ, ਚੰਗੇ ਰਵਾਂਗੇ। ਜੇ ਨਾ ਮੰਨਾਂਗੇ ਤੇ ਮਨਾ ਤੇ ਉਹਨੇ ਲੈਣਾ ਹੈ, ਪਰ ਦੁੱਖਾਂ ਦੇ ਵਿੱਚ ਪਾਉਣਾ ਹੈ। ਬੋਲੋ, ਕਾਹਦੇ 'ਚ ਪਾਉਣਾ ਹੈ? ਦੁੱਖਾਂ 'ਚ। ਅੱਜ ਹੋ ਸਕਦਾ ਤੁਹਾਡੇ ਜੀਵਨ 'ਚ ਕਸ਼ਟ ਹੋਣ, ਦੁੱਖ ਹੋਣ, ਬਿਮਾਰੀਆਂ ਹੋਣ, ਬੜਾ ਸਤਾ ਆਇਆ ਹੋਵੇ, ਪਰ ਉਹ ਕਾਰਨ ਕਾਹਦਾ? ਵੀ ਨਾਫਰਮਾਨੀ ਦਾ। ਯੂਨਾਹ ਨੇ ਵੀ ਜੇ ਚੁੱਪ ਕਰਕੇ ਚਲੇ ਜਾਂਦਾ ਨਿਨਵਾ ਨੂੰ, ਤੇ ਇੰਨਾ ਕਸ਼ਟ ਨਹੀਂ ਸੀ ਦੇਖਣਾ, ਇੰਨਾ ਦੁੱਖ ਨਹੀਂ ਸੀ ਦੇਖਣਾ। ਅੱਜ ਹੋ ਸਕਦਾ ਬਿਪਤਾ ਤੁਹਾਡੇ ਜੀਵਨ 'ਚ ਹੋਵੇ, ਬਿਮਾਰੀਆਂ, ਕਸ਼ਟ, ਇਹ ਕਾਰਨ ਇਹਦਾ ਕਿ ਅਸੀਂ ਰੱਬ ਦੀ ਨਾਫਰਮਾਨੀ ਕਰਦੇ ਹਾਂ। ਸਾਨੂੰ ਪਰਮੇਸ਼ਵਰ ਦੇ ਅਗਾੜੀ ਤੋਬਾ ਕਰਨੀ ਚਾਹੀਦੀ ਹੈ, ਪ੍ਰਭੂ ਦਾ ਆਖਾ ਮੰਨਣਾ ਚਾਹੀਦਾ। ਯੂਨਾਹ ਨੇ ਆਖਾ ਮੰਨ ਲਿਆ ਤੇ ਖੁਦਾ ਨੇ ਹੁਕਮ ਕੀਤਾ। ਜਦੋਂ ਸਮੁੰਦਰ ਦੇ ਵਿੱਚ ਸੁੱਟਿਆ ਗਿਆ ਤੇ ਖੁਦਾ ਨੇ ਹੁਕਮ ਕੀਤਾ ਮੱਛੀ ਨੂੰ, ਤੇ ਉਹਨੇ ਮੱਛੀ ਨੇ ਆਪਣੇ ਪੇਟ ਵਿੱਚ ਲੈ ਲਿਆ। ਤੇ ਖੁਦਾ ਨੇ ਐਸਾ ਹੁਕਮ ਕੀਤਾ ਵੀ ਜਾ, ਜਾ ਕੇ ਇਹਨੂੰ ਨਿਨਵਾ ਦੇ ਵਿੱਚ ਜਾ ਕੇ ਉੱਥੇ ਮੂੰਹ ਦੇ ਵਿੱਚੋਂ ਬਾਹਰ ਕੱਢ ਦੇ। ਜਦੋਂ ਬਾਹਰ ਕੱਢਤਾ ਤੇ ਯੂਨਾਹ ਨੇ ਮੱਛੀ ਦੇ ਪੇਟ ਦੇ ਵਿੱਚ 3 ਦਿਨ ਤੇ 3 ਰਾਤਾਂ ਰਿਹਾ। ਮੱਛੀ ਦੇ ਪੇਟ ਵਿੱਚ ਰਹਿਣਾ ਕੋਈ ਸੌਖਾ ਕੰਮ ਨਹੀਂ, ਬੜੀ ਔਖਿਆਈ ਭੋਗੀ। ਬਾਈਬਲ ਦੇ ਵਿੱਚ ਲਿਖਿਆ, ਜਦੋਂ ਤੁਸੀਂ ਇਹਦਾ 2 ਅਧਿਆਇ ਪੜ੍ਹੋਗੇ ਤੇ ਕੀ ਲਿਖਿਆ ਇੱਥੇ, ਯੂਨਾਹ ਕੀ ਕਹਿੰਦਾ ਹੈ? ਦੋ ਢਿੱਡ ਵਿੱਚ ਪ੍ਰਾਰਥਨਾ ਕਰਦਾ ਹੈ। ਹੁਣ ਬੇਨਤੀ ਕਰਨ ਲੱਗਾ। ਉਹਨੇ ਆਪਣੀ ਔਖਿਆਈ ਵਿੱਚ ਯਹੋਵਾ ਨੂੰ ਪੁਕਾਰਿਆ। ਪਰਮੇਸ਼ਵਰ ਨੇ ਕੀ ਦਿੱਤਾ ਉਹਨੂੰ? ਉੱਤਰ ਦਿੱਤਾ। ਪਰਮੇਸ਼ਵਰ ਨੇ ਉੱਤਰ ਦਿੱਤਾ ਯੂਨਾਹ ਨੂੰ। ਯੂਨਾਹ ਨੇ ਜਦੋਂ ਬੇਨਤੀ ਕੀਤੀ ਮੱਛੀ ਦੇ ਪੇਟ ਦੇ ਅੰਦਰ, ਖੁਦਾ ਨੇ ਬੇਨਤੀ ਸੁਣ ਕੇ ਖੁਦਾ ਨੇ ਉੱਥੇ ਭੇਜਤਾ, ਚੱਲ ਜਾ ਕੇ ਯੂਨਾਹ। ਤੇ ਯੂਨਾਹ ਨੇ ਉਸ ਜਗ੍ਹਾ ਤੇ ਜਾ ਕੇ ਆਪਣਾ ਕੰਮ ਜੋ ਖੁਦਾ ਨੇ ਕਿਹਾ ਸੀ ਉਹ ਕੰਮ ਕੀਤਾ। ਬੋਲੇ ਹਾਲੇਲੂਇਆ, ਹਾਲੇਲੂਇਆ। ਭੈਣੋ, ਭਰਾਓ, ਬੱਚਿਓ, ਨੌਜਵਾਨ, ਜਿੰਨੇ ਵੀ ਖੁਦਾਵੰਦ ਦੀ ਹਜ਼ੂਰੀ ਦੇ ਅੰਦਰ ਆ, ਪਰਮੇਸ਼ਵਰ ਦੇ ਵਚਨਾਂ ਨੂੰ ਸੁਣਨੇ ਆਪਾਂ। ਜੇਕਰ ਪਰਮੇਸ਼ਵਰ ਦਾ ਵਚਨ ਸਹੀ ਢੰਗ ਨਾਲ ਮੰਨਾਂਗੇ ਆਪਾਂ, ਤੇ ਕਦੀ ਕਸ਼ਟ ਨਹੀਂ ਮੇਰੇ ਤੁਹਾਡੇ ਜੀਵਨ ਦੇ ਅੰਦਰ। ਬਿਪਤਾ ਜਿਹੜੀ ਆ ਉਹ ਟਾਲ ਦੇਗਾ ਪਰਮੇਸ਼ਵਰ।
ਔਰ ਬਿਮਾਰੀਆਂ ਦੂਰ ਕਰ ਦੇਗਾ, ਕਸ਼ਟ ਮੇਰੇ ਤੁਹਾਡੇ ਜੀਵਨ ਚੋਂ ਦੂਰ ਕਰ ਦੇਗਾ। ਇਹ ਨਾਫਰਮਾਨੀਆਂ ਦੇ ਕਸ਼ਟ ਜਿਹੜੇ ਆ, ਜਦੋਂ ਅਸੀਂ ਮੰਨਾਂਗੇ ਖੁਦਾ ਦੀ, ਜਦੋਂ ਆਖਾ ਮੰਨਾਂਗੇ, ਤੇ ਪਰਮੇਸ਼ਵਰ ਕੀ ਕਰੇਗਾ? ਸਾਡੇ ਤੋਂ ਸਾਰੇ ਬਿਪਤਾ ਦੇ ਵੱਡੇ ਵੱਡੇ ਤੂਫਾਨ, ਵੱਡੀਆਂ ਵੱਡੀਆਂ ਬਿਮਾਰੀਆਂ, ਵੱਡੇ ਵੱਡੇ ਦੁੱਖ ਖੁਦਾ ਦੂਰ ਕਰੇਗਾ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਇਹ ਤੂਫਾਨ, ਇਹ ਬਿਮਾਰੀ ਜਿਹੜੀ ਯੂਨਾਹ ਦੇ ਜੀਵਨ ਚ ਆਈ, ਇਹ ਨਹੀਂ ਸੀ ਆਉਣੀ ਜੇ ਸਿੱਧਾ ਹੋ ਕੇ ਚੱਲ ਜਾਂਦਾ। ਸਿੱਧਾ ਹੋ ਕੇ ਨਿਨਵਾ ਦੇ ਵਿੱਚ ਜਾਂਦਾ, ਠੀਕ ਰਹਿਣਾ ਸੀ। ਪਰ ਜਦੋਂ ਉਹਨੇ ਆਪਣੀ ਮਰਜ਼ੀ ਪੂਰੀ ਕੀਤੀ, ਭੇਜਦਾ ਕਿਸ ਪਾਸੇ ਨੂੰ, ਜਾਂਦਾ ਕਿਸੇ ਪਾਸੇ ਨੂੰ। ਬੋਲੋ, ਜੀਵਨ ਦੇ ਵਿੱਚ ਕਸ਼ਟ ਆਇਆ। ਬੋਲੋ, ਜੀਵਨ 'ਚ ਕੀ ਆਇਆ? ਬਹੁਤ ਕਸ਼ਟ ਆਇਆ, ਸਹਿਣ ਤੋਂ ਬਾਹਰਾਂ ਕਸ਼ਟ ਆਇਆ। ਅੱਜ ਭੈਣੋ, ਭਰਾਓ, ਬੱਚਿਓ, ਪ੍ਰਭੂ ਦਾ ਆਖਾ ਮੰਨਣ ਦੀ ਲੋੜ ਆ, ਪਰਮੇਸ਼ਵਰ ਦਾ ਵਚਨ ਮੰਨਣ ਦੀ ਲੋੜ ਆ, ਦੁਆ ਕਰਨ ਦੀ ਲੋੜ ਆ, ਬੰਦਗੀ ਤੇ ਆਉਣ ਦੀ ਲੋੜ ਆ, ਸੰਗਤ ਕਰਨ ਦੀ ਲੋੜ ਆ। ਆਪਣੀ ਮਰਜ਼ੀ ਛੱਡੋ। ਔਰ ਖੁਦਾ ਨੇ ਤੁਹਾਨੂੰ ਬੁਲਾਇਆ, ਤੁਸੀਂ ਆ ਗਏ। ਔਰ ਪਰਮੇਸ਼ਵਰ ਚਾਹੁੰਦਾ ਆ ਵੀ ਤੁਸੀਂ ਉਹਦਾ ਕੰਮ ਲਓ, ਉਹਦਾ ਕੰਮ ਕਰੋ। ਤੇ ਜੇਕਰ ਤੁਸੀਂ ਕੰਮ ਨਹੀਂ ਕਰੋਗੇ ਤੇ ਫਿਰ ਯੂਨਾਹ ਕੋਲੋਂ ਦੇਖੋ, ਉਹਨੇ ਕੰਮ ਤੇ ਲਿਆ, ਪਰ ਯੂਨਾਹ ਨੂੰ ਬੜੀ ਮੁਸ਼ਕਲ ਆਈ, ਬੜੀ ਬਿਪਤਾ ਆਈ। ਇਸੇ ਤਰ੍ਹਾਂ ਆਪਾਂ ਬਿਪਤਾ ਨਾ ਵੇਖੀਏ, ਸਿੱਧੀ ਤਰ੍ਹਾਂ ਉਹਦਾ ਕੰਮ ਕਰੀਏ। ਬੋਲੇ ਹਾਲੇਲੂਇਆ। ਸਾਡਾ ਕੰਮ ਆ ਦੁਆ ਕਰਨੀ, ਬੰਦਗੀ ਕਰਨੀ, ਪ੍ਰਾਰਥਨਾ ਕਰਨੀ, ਲੋਕਾਂ ਨੂੰ ਪ੍ਰਭੂ ਦਾ ਸੰਦੇਸ਼ਾ ਦੱਸਣਾ, ਪਰਮੇਸ਼ਵਰ ਦੇ ਕਲਾਮ ਦੇ ਵਿੱਚ ਆਉਣਾ। ਇਹ ਬਹੁਤ ਹੀ ਸਾਡਾ ਜ਼ਰੂਰੀ ਕੰਮ ਆ ਤੇ ਅਸੀਂ ਤਗੜੇ ਹੋ ਕੇ ਪ੍ਰਭੂ ਦੇ ਕੰਮ ਵਿੱਚ ਲੱਗੇ ਰਹੀਏ। ਖੁਦਾ ਆਪ ਨੂੰ ਬੜੀ ਬਰਕਤ ਦੇਵੇ, ਪ੍ਰਭੂ ਆਪ ਨੂੰ ਬੜੀ ਆਸੀਸ ਦੇਵੇ। ਆਈਏ ਅੱਖਾਂ ਬੰਦ ਕरें। ਪਿਆਰੇ ਯਿਸੂ ਨਾਸਰੀ, ਜਿੰਨਾ ਵੀ ਭੈਣ ਭਰਾਵਾਂ ਤੇਰਾ ਕਲਾਮ ਸੁਣਿਆ ਆ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਘਰ ਤੇ ਵੱਡੀ ਕਿਰਪਾ ਹੋਵੇ, ਕਿਸੇ ਗੱਲ ਦੀ ਥੁੜ ਨਾ ਆਵੇ। ਅੱਜ ਦੇ ਖੁਦਾਵੰਦ ਇਹ ਵਚਨ ਸੁਣਨੇ ਇਹਨਾਂ ਸਭਨਾਂ ਦੇ ਵਾਸਤੇ ਲਾਭਦਾਇਕ ਹੋਵੇ, ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣ ਤੇ ਵਬਾ ਤੇ ਬਿਮਾਰੀਆਂ ਜਾਂਦੀਆਂ ਰਹਿਣ, ਕਿਸੇ ਗੱਲ ਦੀ ਥੁੜ ਨਾ ਹੋਵੇ। ਸ਼ੁਕਰ ਕਰਦਾ ਆਸੀਸ ਦੇ ਪ੍ਰਭੂ ਯਿਸੂ ਮਸੀਹ ਦੇ ਵਸੀਲੇ।